ਮਰਾਠਾ ਸਾਮਰਾਜ ਦੇ ਵਿੱਚ ਜਦੋਂ ਪੇਸ਼ਵਾ ਬਣੇ ਸਨ ਬਾਜੀਰਾਓ ਫਸਟ, ਤਾਂ ਉਹਨਾਂ ਨੇ ਮਰਾਠਾ ਸਾਮਰਾਜ ਦੇ ਅੰਦਰ ਕੀਤਾ ਸੀ ਪਾਵਰ ਡੀਸੈਂਟਰਲਾਈਜੇਸ਼ਨ, ਜਿਹਨੂੰ ਲੈ ਕੇ ਐਗਜ਼ਾਮ ਦੇ ਅੰਦਰ ਕੁਐਸਚਨ ਆਉਂਦਾ ਹੈ ਕਿ ਉਹਨਾਂ ਨੇ ਕਿਹੜੇ ਮਰਾਠਾ ਵੰਸ਼ ਨੂੰ ਕਿਹੜਾ ਇਲਾਕਾ ਸੌਂਪਿਆ ਸੀ ਰਾਜਪਾਟ ਚਲਾਉਣ ਦਾ। ਤਾਂ ਅੱਜ ਮੈਂ ਉਹਦੇ ਲਈ ਇੱਕ ਟ੍ਰਿਕ ਲੈ ਕੇ ਆਇਆ, ਜਿਹਦੇ ਨਾਲ ਅਗਰ ਕੁਐਸਚਨ ਐਗਜ਼ਾਮ ਵਿੱਚੋਂ ਇਹਦੇ ਬਾਰੇ ਪੁੱਛਿਆ ਜਾਏਗਾ ਤਾਂ ਸਾਡੇ ਲਈ ਉਹਨੂੰ ਸੋਲਵ ਕਰਨਾ ਬੇਹੱਦ ਆਸਾਨ ਹੋ ਜਾਏਗਾ। ਤਾਂ ਦੇਖੋ ਜੀ, ਇਹ ਸਾਰੇ ਵੰਸ਼ ਸੀਗੇ, ਇਹ ਸਾਰੇ ਇਲਾਕੇ। ਤਾਂ ਸਿੰਧੀਆ ਵੰਸ਼ ਨੂੰ ਗਵਾਲੀਅਰ ਮਿਲਿਆ। ਇਹਦੇ ਲਈ ਆਪਾਂ ਨੇ ਵਰਡ ਯਾਦ ਰੱਖਣਾ ਹੈ ਸੌਂਗ। ਤਾਂ ਸੌਂਗ ਦਾ ਮਤਲਬ ਕੀ ਹੋਏਗਾ ਕਿ ਸੌਂਗ ਵਿੱਚ ਜਿਹੜਾ ਐਸ ਹੈ ਉਹ ਸਿੰਧੀਆ ਵੰਸ਼ ਦਾ, ਜੀ ਹੈ ਗਵਾਲੀਅਰ ਏਰੀਆ ਦਾ। ਤਾਂ ਸੌਂਗ ਕੇ ਬੀ ਚ, ਐਮ ਬੀ ਚ, ਜੀ ਬੀ ਚ, ਤਾਂ ਜੀ ਬੀ ਚ। ਤਾਂ ਜੀ ਬੀ ਚ ਜੀ ਦਾ ਮਤਲਬ ਹੋ ਜਾਏਗਾ ਜੀ ਗਾਇਕਵਾੜ ਤੇ ਬੀ ਯਾਨੀ ਬਰੋਦਾ ਦਾ ਇਲਾਕਾ ਉਹਨਾਂ ਨੂੰ ਮਿਲਿਆ। ਤੇ ਗਾਣੇ ਦਾ ਨਾਮ ਕੀ ਹੈ? ਹਾਏ, ਐਚ ਆਈ, ਹਾਏ। ਤਾਂ ਹਾਏ ਦੇ ਵਿੱਚ ਐਚ ਦਾ ਮਤਲਬ ਹੋ ਜਾਏਗਾ ਜੀ ਹੋਲਕਰ ਵੰਸ਼ ਨੂੰ ਇਲਾਕਾ ਮਿਲਿਆ ਆਈ ਯਾਨੀ ਇੰਦੌਰ। ਤੇ ਲੇਕਿਨ ਇਸ ਗਾਣੇ ਦੇ ਉੱਪਰ ਲੱਗ ਜਾਂਦਾ ਹੈ ਬੈਨ। ਤਾਂ ਬੈਨ ਦੇ ਵਿੱਚ ਬੀ ਦਾ ਮਤਲਬ ਹੋ ਗਿਆ ਜੀ ਭੋਂਸਲੇ ਵੰਸ਼, ਸ਼ਿਵਾਜੀ ਦਾ ਵੀ ਵੰਸ਼ ਇਹ ਸੀਗਾ। ਤੇ ਇਹ ਇਲਾਕਾ ਇਹ ਇਹ ਵੰਸ਼ ਨੂੰ ਇਲਾਕਾ ਮਿਲਿਆ ਐਨ ਯਾਨੀ ਨਾਗਪੁਰ ਦਾ। ਤੇ ਬੈਨ ਕਿਨੇ ਲਗਾਇਆ? ਤਾਂ ਬੈਨ ਲਗਾਇਆ ਪੰਜਾਬ ਪੁਲਿਸ ਨੇ। ਤਾਂ ਪੰਜਾਬ ਪੁਲਿਸ ਵਿੱਚ ਪੀ ਦਾ ਮਤਲਬ ਹੋ ਗਿਆ ਪੇਸ਼ਵਾ, ਤੇ ਪੇਸ਼ਵਾ ਨੇ ਆਪਣੇ ਕੋਲ ਪੀ ਵਾਲਾ ਇਲਾਕਾ ਹੀ ਰੱਖਿਆ ਸੀ, ਪੁਣੇ। ਤਾਂ ਇਹ ਕੁਐਸਚਨ ਅਗਰ ਆਪਾਂ ਨੂੰ ਪੇਪਰ ਵਿੱਚ ਆਵੇਗਾ ਤਾਂ ਆਪਾਂ ਸੌ ਫੀਸਦੀ ਕਰ ਪਾਵਾਂਗੇ। ਬਸ ਆਪਾਂ ਨੇ ਇਹ ਲਾਈਨ ਯਾਦ ਰੱਖਣੀ ਹੈ, ਸੌਂਗ ਜੋ ਕਿ ਜੀਬੀ ਚ ਸੀਗਾ, ਜਿਹਦਾ ਨਾਮ ਸੀ ਹਾਏ, ਉਹਦੇ ਤੇ ਲੱਗ ਗਿਆ ਬੈਨ ਪੰਜਾਬ ਪੁਲਿਸ ਦਾ। ਬਾਕੀ ਆਪਾਂ ਨੂੰ ਇਹ ਸਭ ਯਾਦ ਕਰਨ ਦੀ ਲੋੜ ਨਹੀਂ, ਸਿਰਫ ਆਹ ਲਾਈਨ ਯਾਦ ਕਰ ਲਓ, ਇਹਦੇ ਨਾਲ ਈਜ਼ੀਲੀ ਆਪਾਂ ਇਹ ਕੁਐਸਚਨ ਕਰ ਪਾਵਾਂਗੇ। ਬਹੁਤ ਬਹੁਤ ਧੰਨਵਾਦ।